ਤੇ ਚੌਂਕੀ ਬੂਬ ਨੇ ਸਾਧ ਦੀ ਭਰੀ ਜਾਨਾ। ਝਗੜਾ ਘਰ ਦਾ ਸੀ, ਘਰੇ ਨਿਬੇੜ ਲੈਂਦਾ, ਹੁਣ ਕਿਉਂ ਮਿੰਨਤ ਸਿਪਾਹੀਆਂ ਦੀ ਕਰੀ ਜਾਨਾ? ਝਗੜਾ ਘਰ ਦਾ ਸੀ, ਘਰੇ ਨਿਬੇੜ ਲੈਂਦਾ, ਹੁਣ ਕਿਉਂ ਮਿੰਨਤ ਸਿਪਾਹੀਆਂ ਦੀ ਕਰੀ ਜਾਨਾ? ਤੇ ਮਾਂ ਬਾਪ ਦੇ ਬੋਲਦਾ ਨਿੱਤ ਮੂਹਰੇ, ਤੇ ਮੱਖਣ ਬਰਾੜਾ ਜਨਾਨੀ ਤੋਂ ਡਰੀ ਜਾਨਾ। ਕਹਿੰਦਾ ਰੰਗ ਰੂਪ ਦੀ ਜੱਖਣਾ ਪੱਟ ਲੈਂਦੀ, ਰੰਗ ਰੂਪ ਦੀ ਜੱਖਣਾ ਪੱਟ ਲੈਂਦੀ, ਤੇ ਥਾਂ ਥਾਂ ਭਟਕਦੀ ਫਿਰੇ ਮੁਟਿਆਰ ਜਿਹੜੀ। ਤੇ ਤਖਤਾ ਉਹਦਾ ਵੀ ਲੋਕ ਹੀ ਪਲਟਦੇ ਨੇ, ਤੇ ਲਹੂ ਲੋਕਾਂ ਦਾ ਪੀਵੇ ਸਰਕਾਰ ਜਿਹੜੀ। ਤੇ ਪਹਿਲਾਂ ਪੜ੍ਹਨ ਉਹਨੂੰ ਤੇ ਮਗਰੋਂ ਦੇਣ ਗਾਲਾਂ, ਇੱਕ ਤਰਫਾ ਜੋ ਲਿਖੇ ਅਖਬਾਰ ਜਿਹੜੀ। ਤੇ ਸਾਰੀ ਜ਼ਿੰਦਗੀ ਕਦੇ ਨਹੀਂ ਸੁਧਰ ਸਕਦੀ, ਤੇ ਮੂਹਰੇ ਪਤੀ ਦੇ ਬੋਲਦੀ ਨਾਰ ਜਿਹੜੀ। ਸਾਰੀ ਜ਼ਿੰਦਗੀ ਕਦੇ ਨਹੀਂ ਸੁਧਰ ਸਕਦੀ, ਤੇ ਮੂਹਰੇ ਪਤੀ ਦੇ ਬੋਲਦੀ ਨਾਰ ਜਿਹੜੀ। ਤੇ ਕੇਰਾਂ ਲੱਗੂਗੀ ਮਿਰਚ ਤੋਂ ਵੱਧ ਕੌੜੀ, ਤੇ ਸੱਚੀ ਲਿਖੂਗਾ ਮੱਖਣ ਬਰਾੜ ਜਿਹੜੀ।